ਕਹਿੰਦੇ ਜ਼ਰੂਰਤ ਪੈਣ ਤੇ ਸਾਰੇ ਯਾਰ ਹੁੰਦੇ ਨੇ, ਜਦੋਂ ਜ਼ਰੂਰਤ ਨਿਕਲ ਜਾਵੇ ਤਾਂ ਪਲਟ ਬਾਹਰ ਹੁੰਦੇ ਨੇ। ਵੋਟਾਂ ਨੇੜੇ ਨੇ, ਬਚ ਕੇ ਰਹਿਣਾ, ਕਿਉਂਕਿ ਜ਼ਿਆਦਾਤਰ ਨੇਤਾ ਗੱਦਾਰ ਹੁੰਦੇ ਨੇ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਵਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਆਏ ਲਾਲ ਬਟਨ ਦੱਬ ਕੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਗੱਲ ਕਰਾਂਗੇ ਉਹੀ ਲੀਡਰਾਂ ਦੀ। ਇੱਕ ਵਾਰ ਇੱਕ ਬੰਦਾ ਮਰ ਗਿਆ, ਉਹਨੂੰ ਜਮਦੂਤ ਉੱਪਰ ਲੈ ਗਏ। ਉੱਪਰ ਲਿਜਾ ਕੇ ਉਹਨੂੰ ਇੱਕ ਹਾਲ ਕਮਰੇ ਦੇ ਵਿੱਚ ਬਿਠਾਤਾ। ਉਸ ਕਮਰੇ ਦੇ ਵਿੱਚ ਹਜ਼ਾਰਾਂ ਘੜੀਆਂ ਲੱਗੀਆਂ ਹੋਈਆਂ ਸੀ। ਉਹ ਬੰਦਾ ਕਾਫੀ ਟਾਈਮ ਤਾਂ ਉਹਨਾਂ ਘੜੀਆਂ ਵੱਲ ਦੇਖੀ ਗਿਆ ਤੇ ਆਖਰ ਨੂੰ ਫਿਰ ਉਹ ਤੋਂ ਰਿਹਾ ਨਾ ਗਿਆ। ਉਹਨੇ ਜਮਦੂਤਾਂ ਨੂੰ ਪੁੱਛਿਆ, ਕਹਿੰਦਾ ਯਾਰ ਜਿਹੜੀਆਂ ਇਹ ਘੜੀਆਂ ਲੱਗੀਆਂ ਹੋਈਆਂ ਇਹਨਾਂ ਦਾ ਕੀ ਕਾਰਨ ਹੈ? ਇੰਨੀਆਂ ਘੜੀਆਂ ਇਹ ਹਾਲ ਕਮਰੇ ਦੇ ਵਿੱਚ ਕਿਉਂ ਲਾਈਆਂ ਹੋਈਆਂ? ਜਮਦੂਤ ਕਹਿੰਦੇ ਗੱਲ ਬਈ ਇਹ ਹੈ, ਇਹ ਘੜੀਆਂ ਹੇਠਾਂ ਜਿਹੜੇ ਲੋਕ ਨੇ ਉਹਨਾਂ ਦਾ ਲੇਖਾ ਜੋਖਾ ਰੱਖਦੀਆਂ। ਉਹ ਕਹਿੰਦਾ ਯਾਰ ਲੇਖਾ ਜੋਖਾ? ਕਹਿੰਦਾ ਹਾਂ, ਜਦੋਂ ਕੋਈ ਬੰਦਾ ਹੇਠਾਂ ਝੂਠ ਬੋਲਦਾ ਤਾਂ ਇਹ ਘੜੀ ਦੀ ਵਾਲੀ ਸੂਈ ਇੱਕ ਵਾਰ ਘੁੰਮ ਜਾਂਦੀ ਹੈ ਤੇ ਉਹ ਲੇਖਾ ਜੋਖਾ ਇੱਥੇ ਰਿਕਾਰਡ ਹੋਈ ਜਾਂਦਾ ਵੀ ਇਹ ਬੰਦੇ ਨੇ ਜ਼ਿੰਦਗੀ ਦੇ ਵਿੱਚ ਕਿੰਨੇ ਝੂਠ ਬੋਲੇ। ਉਹ ਬੰਦਾ ਕਹਿੰਦਾ ਯਾਰ ਮੈਂ ਸਾਰੀਆਂ ਘੜੀਆਂ ਵੱਲ ਦੇਖੀ ਜਾਂਦਾ, ਸਾਰੀਆਂ ਘੜੀਆਂ ਕਿਤੇ ਨਾ ਕਿਤੇ ਹਿਲਦੀਆਂ, ਪਰ ਆਹ ਘੜੀ ਜਮਾਂ ਨਹੀਂ ਹਿੱਲੀ। ਜਮਦੂਤ ਬੋਲਦੇ ਆ, ਕਹਿੰਦੇ ਬਾਈ ਇਹ ਘੜੀ ਤਾਂ ਦੁਨੀਆ ਤੇ ਜਿਹੜਾ ਸਭ ਤੋਂ ਦਰਵੇਸ਼ ਬੰਦਾ ਉਹਦੀ ਹੈ, ਇਹ ਤਾਂ ਜ਼ਿੰਦਗੀ 'ਚ ਕਦੇ ਹਿੱਲੀ ਨਹੀਂ ਕਿਉਂਕਿ ਉਹਨੇ ਕਦੇ ਝੂਠ ਹੀ ਨਹੀਂ ਬੋਲਿਆ। ਉਸ ਤੋਂ ਬਾਅਦ ਉਹ ਬੰਦਾ ਉਹ ਜਮਦੂਤਾਂ ਨੂੰ ਪੁੱਛਦਾ, ਕਹਿੰਦਾ ਯਾਰ ਮੈਨੂੰ ਜਿਹੜੇ ਸਾਡੇ ਪੰਜਾਬ ਦੇ ਲੀਡਰ ਨੇ ਉਹਨਾਂ ਵਾਲੀਆਂ ਘੜੀਆਂ ਦਿਖਾਓ, ਉਹ ਕਿੱਥੇ ਨੇ? ਉਹ ਕਹਿੰਦੇ ਉਹ ਘੜੀਆਂ ਇੱਥੇ ਨਹੀਂ ਲੱਗੀਆਂ ਹੋਈਆਂ। ਉਹ ਕਹਿੰਦਾ ਯਾਰ ਇੱਥੇ ਨਹੀਂ ਲੱਗੀਆਂ, ਉਹ ਘੜੀਆਂ ਫਿਰ ਕਿੱਥੇ ਲੱਗੀਆਂ? ਜਮਦੂਤ ਬੋਲਦੇ ਆ, ਕਹਿੰਦੇ ਬਾਈ ਉਹ ਘੜੀਆਂ ਇੱਥੇ ਨਹੀਂ, ਉਹ ਤਾਂ ਸਾਡੇ ਦਫ਼ਤਰਾਂ 'ਚ ਲੱਗੀਆਂ ਹੋਈਆਂ। ਉਹ ਕਹਿੰਦਾ ਯਾਰ ਦਫ਼ਤਰਾਂ 'ਚ ਕਿਉਂ ਲਾਈਆਂ? ਉਹ ਕਹਿੰਦੇ ਬਾਈ ਉਹ ਘੜੀਆਂ ਨੇ ਤਾਂ ਸਾਡਾ ਖਰਚਾ ਹੀ ਬਹੁਤ ਬਚਾਤਾ। ਉਹ ਬੰਦਾ ਕਹਿੰਦਾ ਖਰਚਾ ਬਚਾਤਾ, ਮੈਂ ਤੁਹਾਡੀ ਗੱਲ ਸਮਝਿਆ ਨਹੀਂ। ਜਮਦੂਤ ਕਹਿੰਦੇ ਭਾਈ ਉਹ ਘੜੀਆਂ ਸਾਡੇ ਦਫ਼ਤਰਾਂ 'ਚ ਲੱਗੀਆਂ ਹੋਈਆਂ ਤੇ ਅਸੀਂ ਉਹਨਾਂ ਤੋਂ ਪੱਖਿਆਂ ਦਾ ਕੰਮ ਲੈਂਦੇ ਹਾਂ। ਬਾਈ ਗੱਲ ਚੱਲੀ ਐ ਲੀਡਰਾਂ ਦੇ ਝੂਠ ਦੀ। ਇੱਕ ਵਾਰ ਇੱਕ ਲੀਡਰ ਵੋਟਾਂ ਦੇ ਟਾਈਮ ਇੱਕ ਪਿੰਡ 'ਚ ਚਲਿਆ ਗਿਆ, ਲੋਕ ਇਕੱਠੇ ਹੋ ਗਏ। ਲੀਡਰ ਵਿਚਾਲੇ ਖੜਾ ਕਹਿੰਦਾ ਤੁਸੀਂ ਮੈਨੂੰ ਵੋਟਾਂ ਪਾਇਓ, ਤੁਹਾਡੇ ਪਿੰਡ ਦੀ ਨੁਹਾਰ ਬਦਲ ਦਿਆਂਗੇ, ਦੇਖਿਓ ਤੁਹਾਡੇ ਪਿੰਡ ਵਿੱਚ ਵਿਕਾਸ ਹੁੰਦਾ, ਮੈਂ ਤੁਹਾਡੇ ਪਿੰਡ ਨੂੰ ਸਵਰਗ ਬਣਾ ਦੂੰਗਾ, ਦੱਸੋ ਤੁਹਾਡੇ ਪਿੰਡ ਦੇ ਵਿੱਚ ਕਿਹੜੀ ਚੀਜ਼ ਦੀ ਘਾਟ ਹੈ?
ਪਿੰਡ ਦਾ ਇੱਕ ਬੰਦਾ ਬੋਲਦਾ, ਕਹਿੰਦਾ ਬਾਈ ਜੀ ਸਾਡੇ ਪਿੰਡ ਦੇ ਵਿੱਚ ਦੋ ਕਮੀਆਂ ਨੇ। ਪਹਿਲੀ ਕਮੀ ਤਾਂ ਇਹ ਆ ਕਿ ਸਾਡੇ ਪਿੰਡ 'ਚ ਹਸਪਤਾਲ ਨਹੀਂ ਹੈਗਾ। ਇੰਨੀ ਗੱਲ ਸੁਣਨਸਾਰ ਲੀਡਰ ਨੇ ਕੱਢਿਆ ਜੇਬ 'ਚੋਂ ਮੋਬਾਈਲ, ਕੰਨ ਨੂੰ ਲਾ ਲਿਆ। ਕਹਿੰਦਾ ਹੈਲੋ, ਕਹਿੰਦਾ ਵੀ ਮੈਂ ਫਲਾਨਾ ਸਿੰਘ ਬੋਲਦਾ, ਮੇਰੀ ਗੱਲ ਸੁਣੋ, ਵੋਟਾਂ ਤੋਂ ਬਾਅਦ ਨਾਲ ਦੀ ਨਾਲ ਇਸ ਪਿੰਡ ਦੇ ਵਿੱਚ ਹਸਪਤਾਲ ਬਣਾਉਣਾ ਸ਼ੁਰੂ ਕਰ ਦਿਓ। ਇਹ ਗੱਲ ਕਹਿ ਕੇ ਲੀਡਰ ਨੇ ਮੋਬਾਈਲ ਜੇਬ 'ਚ ਪਾ ਲਿਆ। ਜੇਬ 'ਚ ਪਾਉਣ ਤੋਂ ਬਾਅਦ ਲੋਕਾਂ ਨੂੰ ਬੋਲਦਾ, ਕਹਿੰਦਾ ਚਲੋ ਇਹ ਤੁਹਾਡੀ ਸਮੱਸਿਆ ਤਾਂ ਹੋ ਗਈ ਦੂਰ, ਹੁਣ ਦੱਸੋ ਤੁਹਾਡੀ ਦੂਜੀ ਸਮੱਸਿਆ ਕੀ ਆ? ਲੋਕ ਕਹਿੰਦੇ ਲੀਡਰ ਸਾਹਿਬ ਦੂਜੀ ਸਾਡੀ ਸਮੱਸਿਆ ਇਹ ਆ ਵੀ ਸਾਡੇ ਪਿੰਡ ਦੇ ਵਿੱਚ ਕਿਸੇ ਵੀ ਮੋਬਾਈਲ ਕੰਪਨੀ ਦੀ ਰੇਂਜ ਨਹੀਂ ਆਉਂਦੀ। ਬਾਈ ਇੱਕ ਗੱਲ ਹੋਰ, ਪਤਾ ਨਹੀਂ ਤਾਂ ਲੋਕ ਹੀ ਇਹੋ ਜਿਹੇ ਨੇ ਤੇ ਪਤਾ ਨਹੀਂ ਲੀਡਰ ਹੀ ਇਹੋ ਜਿਹੇ ਨੇ। ਜਦੋਂ ਕੋਈ ਵੀ ਨਵੀਂ ਸਰਕਾਰ ਬਣਦੀ ਆ ਤਾਂ ਥੋੜ੍ਹੇ ਸਮੇਂ ਬਾਅਦ ਅੱਧੇ ਪਚੱਧੇ ਲੋਕ ਇਹ ਗੱਲ ਕਹਿਣ ਲੱਗ ਜਾਂਦੇ ਨੇ ਵੀ ਇਹਨਾਂ ਨਾਲੋਂ ਤਾਂ ਯਾਰ ਪਹਿਲਾਂ ਵਾਲੀ ਚੰਗੇ ਸੀ। ਹੁਣ ਫੈਸਲਾ ਭਾਈ ਤੁਸੀਂ ਕਰਨਾ ਕਮੈਂਟ ਕਰਕੇ ਕਿ ਭਗਵੰਤ ਮਾਨ ਦੀ ਜਿਹੜੀ ਸਰਕਾਰ ਹੈ ਉਹਦੇ ਨਾਲੋਂ ਪਹਿਲੀਆਂ ਸਰਕਾਰਾਂ ਚੰਗੀਆਂ ਸੀ ਜਾਂ ਮਾੜੀਆਂ ਸੀ।
मज़ा आया।